ਇੱਕ ਪਾਸੇ ਜਿੱਥੇ ਅੱਜ Punjab ਸਰਕਾਰ ਵਿਧਾਨ ਸਭਾ ਦੇ ਵਿੱਚ ਸੈਸ਼ਨ ਚਲਾ ਰਿਹਾ ਸੀ, ਉੱਥੇ ਹੀ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਵੀ ਜਲੰਧਰ ਦੇ ਵਿੱਚ ਪਿੰਡ ਜਨਤਾ ਵਿਧਾਨ ਸਭਾ ਦਾ ਆਯੋਜਨ ਕੀਤਾ ਸੀ, ਜਿਸ ਦੇ ਵਿੱਚ Punjab ਦੇ ਅਲੱਗ-ਅਲੱਗ ਮੁੱਦਿਆਂ ਉੱਪਰ ਚਰਚਾ ਕੀਤੀ ਗਈ ਅਤੇ ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਨੇਤਾਵਾਂ ਦੇ ਵੱਲੋਂ Punjab ਦੇ ਵੱਖ-ਵੱਖ ਮੁੱਦੇ, ਜਿਨ੍ਹਾਂ ਦੇ ਵਿੱਚ ਕਿਸਾਨੀ, ਕਰਪਸ਼ਨ, ਸੁਰੱਖਿਆ, ਇਸ ਦੇ ਨਾਲ-ਨਾਲ ਕਈ ਮੁੱਦਿਆਂ ਤੇ ਚਰਚਾ ਕੀਤੀ। ਪਰ ਇਸ ਮੌਕੇ ਤੇ ਸਭ ਤੋਂ ਪਹਿਲੇ BJP ਦੇ ਸੀਨੀਅਰ ਲੀਡਰ ਤੀਕਸ਼ਣ ਸੂਦ ਨੂੰ ਦਿੱਲੀ ਵਿਧਾਨ ਸਭਾ ਦਾ ਸਪੀਕਰ ਬਣਾਇਆ ਗਿਆ। ਜਨਤਾ ਦੀ ਵਿਧਾਨ ਸਭਾ ਦੇ ਆਯੋਜਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ Punjab ਪ੍ਰਦੇਸ਼ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ Aam Aadmi Party Punjab ਵਿੱਚ ਹਰ ਮੁੱਦੇ ਉੱਪਰ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ ਰਾਘਵ ਚੱਢਾ ਉੱਪਰ ਟਵੀਟ ਬਾਰੇ ਅਰਵਿੰਦ ਕੇਜਰੀਵਾਲ ਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਨੇਤਾਗਿਰੀ ਛੱਡ ਕੇ ਲੋਕਾਂ ਦੀ ਭਵਿੱਖਬਾਣੀ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਉਹ ਕੰਮ ਬਹੁਤ ਚੰਗੀ ਤਰ੍ਹਾਂ ਕਰ ਲੈਣਗੇ, ਕਿਉਂਕਿ ਉਹ ਇਸ ਤਰ੍ਹਾਂ ਦੇ ਕੰਮ ਬਹੁਤ ਚੰਗੀ ਤਰੀਕੇ ਦੇ ਨਾਲ ਕਰ ਲੈਂਦੇ ਨੇ। ਇਸੇ ਕਰਕੇ ਉਹਨਾਂ ਨੂੰ ਰਾਘਵ ਚੱਢਾ ਬਾਰੇ ਪਹਿਲਾਂ ਵੀ ਪਤਾ ਲੱਗ ਗਿਆ। ਇਹਦੇ ਨਾਲ ਹੀ ਆਉਣ ਵਾਲੀਆਂ ਨਗਰ ਨਿਗਮ ਚੋਣਾਂ ਬਾਰੇ ਵੀ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇਹਨਾਂ ਚੋਣਾਂ ਲਈ ਆਪਣੇ ਹੋਮਵਰਕ ਸ਼ੁਰੂ ਕਰਦੇ ਹੋਏ ਆਪਣੀਆਂ ਟੀਮਾਂ ਨੂੰ ਕੰਮ ਤੇ ਲਗਾ ਦਿੱਤਾ ਹੈ ਅਤੇ ਇਹਨਾਂ ਚੋਣਾਂ ਦੇ ਵਿੱਚ Aam Aadmi Party ਦਾ ਉਹੀ ਹਾਲ ਹੋਵੇਗਾ ਜੋ ਹਾਲ ਸੰਗਰੂਰ ਦੇ ਵਿੱਚ ਹੋਇਆ।
ਰਿਹਾ ਜੀ ਚਲੋ।
ਦੇਖੋ, ਬਹੁਤ ਸਾਰੀਆਂ ਘਟਨਾਵਾਂ ਹੈ ਜਿਨ੍ਹਾਂ ਨੂੰ ਤੁਸੀਂ ਇੰਡੀਵਿਜੂਅਲ ਤੌਰ ਤੇ ਨਹੀਂ ਦੇਖ ਸਕਦੇ।
ਨਹੀਂ, but it is it is a new thing ਨਾ।
ਇੱਕ ਮਿੰਟ, ਪੂਰੀ ਗੱਲ ਮੈਂ ਪੂਰੀ ਗੱਲ ਸੁਣੋ।
ਹਾਂਜੀ।
ਹਰੇਕ ਚੀਜ਼ ਨੂੰ ਇੱਕ ਓਵਰਆਲ ਪਰਸਪੈਕਟਿਵ 'ਚ ਦੇਖਣਾ ਚਾਹੀਦਾ ਹੈ। ਜਦੋਂ ਦੀ ਆ ਸਰਕਾਰ ਬਣੀ ਹੈ Aam Aadmi Party ਦੀ, ਉਹਦੇ ਬਾਅਦ ਇਸ ਕਿਸਮ ਦੀਆਂ ਘਟਨਾਵਾਂ ਹੋ ਰਹੀਆਂ, ਲਾਅ ਐਂਡ ਆਰਡਰ ਨੂੰ ਲੈ ਕੇ ਲੋਕਾਂ 'ਚ ਇਸ ਕਿਸਮ ਦੀਆਂ ਆਵਾਜ਼ਾਂ ਜਿਹੜੀਆਂ ਉੱਠ ਰਹੀਆਂ। ਕਦੋਂ ਕਦੇ ਸਰਦਾਰ ਭਗਤ ਸਿੰਘ ਨੂੰ ਟੈਰਰਿਸਟ ਕਿਹਾ ਜਾ ਰਿਹਾ ਹੈ, ਹੁਣ ਜਿਹੜੇ ਹੈ ਇਹਨਾਂ ਨੂੰ ਨਿਯੋਤਾ ਦਿੱਤਾ ਜਾ ਰਿਹਾ ਹੈ ਗੈਂਗਸਟਰਸ ਨੂੰ ਕਿ ਤੁਸੀਂ ਪੋਲੀਟੀਕਲ ਪਾਰਟੀ ਜੁਆਇਨ ਕਰੋ। ਤੇ ਉਸ ਕਿਸਮ ਦੀਆਂ ਆਵਾਜ਼ਾਂ, ਵੱਖਵਾਦੀ ਆਵਾਜ਼ਾਂ, ਸੈਪਰੇਟਿਸਟ ਆਵਾਜ਼ਾਂ, ਜਿਹੜੀ ਅੱਜ ਤਾਈਂ ਸਿਰਫ ਨਿਊਯਾਰਕ ਤੇ ਲੰਡਨ 'ਚ ਉੱਠਦੀਆਂ ਸੀਗੀਆਂ, ਉਹ ਅੱਜ Punjab ਦੇ ਅੰਦਰ ਉੱਠਣ ਲੱਗੀ ਹੈ। ਉਹ ਲੋਕ ਜਿਹੜੇ ਉੱਥੇ ਬੈਠੇ ਸੀਗੇ, ਇਸ ਕਿਸਮ ਦੀ ਸੋਚ ਵਾਲੇ ਲੋਕ, ਉਹ ਅੱਜ Punjab ਨੂੰ ਇੱਕ ਇਹੋ ਜਿਹਾ ਮਾਹੌਲ ਸੁਖਾਵਾਂ ਦੇਖ ਕੇ ਇੱਥੇ ਆਉਣ ਲੱਗੇ। ਤੇ ਇਹ ਕੋਇਨਸਾਈਡ ਕਿਹਦੇ ਨਾਲ ਕਰਦਾ? ਉਸ ਸਮਾਂ ਹੋ ਰਿਹਾ ਜਦੋਂ Aam Aadmi Party ਦੀ ਸਰਕਾਰ ਬਣ ਗਈ, ਕਿ ਇਸ ਕਿਸਮ ਦੀ ਇੱਕ ਭਾਵਨਾ ਉੱਥੇ ਪੈਦਾ ਹੋ ਗਈ ਵੀ ਜਬ ਸਈਆਂ ਭਏ ਕੋਤਵਾਲ ਤੋ ਅਬ ਡਰ ਕਾਹੇ ਕਾ, ਵੀ ਹੁਣ ਤਾਂ ਸਾਡੀ ਸਰਕਾਰ ਉੱਥੇ ਚੱਲੀ, ਸਾਨੂੰ ਕੁਛ ਕਹਿਣਾ ਨਹੀਂ। ਕੱਲਾ ਹੀ ਨਹੀਂ ਸਰ। ਦੇਖੋ, ਦੋ ਹਜ਼ਾਰ ਸਤਾਰਾਂ ਦੇ ਅੰਦਰ ਕੇਜਰੀਵਾਲ ਸਾਹਿਬ ਦਾ ਇੱਕ ਵੱਖਵਾਦੀ ਵਿਅਕਤੀ ਦੇ ਘਰੇ ਰਾਤ ਨੂੰ ਰੁਕਣਾ, ਚਾਹੇ ਉਹ ਨੇ ਇਹਨਾਂ ਦਾ ਜਿਹੜਾ ਅਸਲ ਚਿਹਰਾ Aam Aadmi Party ਦੇ ਲੋਕਾਂ ਦੇ ਸਾਹਮਣੇ ਰੱਖਤਾ ਸੀਗਾ, ਉਹ ਲੋਕ ਭੁੱਲ ਗਏ। ਪਰ ਇਹਨਾਂ ਗੱਲਾਂ ਕਰਕੇ ਅੱਜ ਜਿਹੜਾ ਸ਼ੱਕ ਉੱਠ ਰਿਹਾ ਹੈ ਕਿ ਇਹ ਸਾਰਾ ਕੁਝ ਕਿਤੇ ਸਰਕਾਰ ਦੀ ਸ਼ਹਿ ਦੇ ਅੰਦਰ ਤਾਂ ਨਹੀਂ ਹੋ ਰਿਹਾ, ਕਿਤੇ ਇਹਨਾਂ ਦੀ ਕਮਜ਼ੋਰੀ ਨੂੰ ਦੇਖ ਕੇ ਤਾਂ ਨਹੀਂ ਹੋ ਰਿਹਾ। ਬਹੁਤ ਸਾਰੇ ਸਵਾਲ ਹੈ ਜਿਹਦਾ Bhagwant Mann ਜੀ ਨੂੰ ਮੈਂ ਅੱਜ ਕਿਹਾ ਸੀ, Bhagwant Mann ਜੀ ਇਹਦੇ ਤੇ ਜਵਾਬ ਦੇਣ ਵੀ ਤੁਹਾਡਾ ਕੀ ਸਟੈਂਡ ਕੀ ਹੈ।
ਗੋਲਮੋਲ ਗੱਲ ਨਾ ਕਰ, ਸਪਸ਼ਟ ਕਰਨ ਵੀ ਕਿੱਥੇ ਖੜੇ ਹੋ ਤੁਸੀਂ, ਤੁਹਾਡਾ ਕੋਈ ਇਸ ਕਿਸਮ ਦਾ Punjab ਕੰਨੀ ਕੀ ਸੋਚ ਹੈ? Because ਵੱਖਵਾਦੀ ਤਾਕਤਾਂ Punjab ਦੇ ਅੰਦਰ, Punjab ਨੇ ਬਹੁਤ ਮਾੜੇ ਦਿਨ ਦੇਖੇ, ਜਿਹੜੇ ਸਾਰੇ ਵਕਤਾਵਾਂ ਨੇ ਗੱਲ ਆਖੀ। ਅਸੀਂ ਇਹ ਅਸੀਂ ਜੋ ਗੱਲ ਕੱਲ ਕਹੀ ਗਈ ਵੀ ਜਿਹੜੇ ਗੈਂਗਸਟਰ ਹੈ ਉਹ ਮੇਨ ਸਟ੍ਰੀਮ 'ਚ ਆ ਜਾਣ, ਸਾਡੇ ਨਾਲ ਰਲਣ, ਪਾਰਟੀ ਜੁਆਇਨ ਕਰਨ, ਮੈਂ ਕਹਿੰਦਾ ਵੀ ਜਿਹੜਾ ਨੌਜਵਾਨ ਦੇਸ਼ Punjab ਛੱਡ ਕੇ ਜਾ ਰਿਹਾ, ਉਹਨਾਂ ਨੂੰ ਗੈਂਗਸਟਰ ਬਣਨ ਤੋਂ ਰੋਕੋ। ਜੇ ਇੱਥੇ ਉਹਨਾਂ ਨੂੰ ਕੋਈ ਰੁਜ਼ਗਾਰ ਦਿਓਗੇ, ਉਹਨਾਂ ਨੂੰ ਇੱਥੇ ਕੋਈ ਆਪਣਾ ਭਵਿੱਖ ਦਿਖੂਗਾ, ਕਿਉਂ ਗੈਂਗਸਟਰ ਦੇ ਨਾਲ ਜੁੜਨਗੇ? ਅੱਜ ਲੋੜ ਤੇ ਇਸ ਗੱਲ ਦੀ ਹੈ, ਪਰ ਸਰਕਾਰ ਹੋਰ ਹੀ ਪਾਸੇ ਤੁਰੀ ਫਿਰਦੀ ਹੈ। ਅੱਜ ਗੱਲ ਇਸ ਗੱਲ ਦੇ ਉੱਤੇ ਚਰਚਾ ਹੋਣੀ ਚਾਹੀਦੀ Punjab ਦੀ ਵਿਧਾਨ ਸਭਾ 'ਚ। ਮੈਨੂੰ ਅਜੇ ਪਤਾ ਨਹੀਂ, ਪਰ ਜਿੰਨੇ ਮੇਰੇ ਕੋਲ ਰਿਪੋਰਟਸ ਆਈਆਂ, ਐਸਐਮਐਸ ਵਗੈਰਾ, ਉੱਥੇ ਇਸ ਮਸਲੇ ਤੇ ਕੋਈ ਚਰਚਾ ਨਹੀਂ ਹੈ।
ਸਰ, ਇੱਕ ਵਿਜੀਲੈਂਸ ਬਿੱਲ ਵੀ ਰੀਪੀਲ ਕੀਤਾ, ਉਹਦੇ ਬਾਰੇ ਕੀ ਕਹੋਗੇ?
ਫਰਜ਼ ਬਣਦਾ। ਦੇਖੋ, ਵਿਜੀਲੈਂਸ ਬਿੱਲ ਦੇ ਉੱਤੋਂ ਅਗਰ ਉਹਨਾਂ ਨੂੰ ਕਮਿਸ਼ਨ ਹਟਾਇਆ, that is, I have not yet seen that. ਮੈਂ ਬਿੱਲ ਬਿਨਾਂ ਦੇਖੇ ਮੈਂ ਕਮੈਂਟ ਕਰਨ ਲੱਗ ਜਾਂ, ਫਿਰ ਉਹੀ ਗੱਲਾਂ ਨੂੰ। ਉਹ ਇੱਕ ਕਿਸੇ ਕ੍ਰਿਕਟ ਦੇ ਕਮੈਂਟੇਟਰ ਨੇ ਕਿਹਾ ਸੀਗਾ, ਕਹਿੰਦਾ, "Though I did, it was a very good ball, but I did not see the ball." ਤੇ ਮੈਂ ਬਿੱਲ ਦੇਖ ਲੈਣ ਤੇ ਕੀ ਲੈ ਕੇ ਆਏ।
ਗੱਲ ਵਾਪਸ ਉੱਥੇ, ਇੱਕ ਮਿੰਟ ਯਾਰ।
ਸਰ, ਰਾਘਵ
ਅੰਮ੍ਰਿਤਪਾਲ ਜਿਹੜਾ ਹੈ, ਉਹਨੇ ਫੇਰ ਕੱਲ ਕਿਹਾ ਕਿ ਸਿੱਖ ਰਾਸ਼ਟਰ ਅਲੱਗ ਹੋਣਾ ਚਾਹੀਦਾ, ਬਣਨਾ ਚਾਹੀਦਾ। Clearly, as a Hindu and as a B J P top leader, what is your stand and what do you think?
I'm not a top leader. I think ਜਿਹੜੀ ਵੱਖਵਾਦੀ ਤਾਕਤਾਂ ਹੈ, ਉਹਨਾਂ ਨੂੰ Punjab ਦੇ ਲੋਕ ਮੂੰਹ ਨਹੀਂ ਲਾਣਗੇ ਤੇ ਨਾ ਹੀ ਲਾਣਾ ਚਾਹੀਦਾ ਹੈ। ਸਰਕਾਰ ਦੇ ਸਟੈਂਡ ਕਲੀਅਰ ਹੋਣਾ ਚਾਹੀਦਾ। ਸਾਡਾ ਸਟੈਂਡ ਤਾਂ ਵੱਖਵਾਦੀ ਤਾਕਤਾਂ ਦੇ ਖਿਲਾਫ ਹਮੇਸ਼ਾ ਹੀ ਰਿਹਾ। ਅਸੀਂ ਤਾਂ ਭੁਗਤ ਭੋਗੀ ਹਾਂ ਸਾਹਿਬ।
What do you think?
ਮੈਂ ਤਾਂ ਕਹਿ ਰਿਹਾ, what I'm saying is that there should be no ambiguity. ਇਹ ਲੋਕ ਕਿਉਂ ਇੱਥੇ ਆ ਕੇ ਹੁਣ ਜਦੋਂ ਮਸ਼ਰੂਮ ਜਦੋਂ ਨਿਕਲਦੇ ਆ, ਜਦੋਂ ਮੋਇਸਟ ਹੋ ਜਾਏ ਜ਼ਮੀਨ ਤੋਂ, ਉਹਦੇ ਵਿੱਚ it is conducive in such a weak government. ਇਹਨਾਂ ਦੇ ਕਰਕੇ ਜਿਹੜੇ ਲੋਕ ਇੱਥੇ ਹੁਣ ਚੱਲ ਕੇ ਵਾਪਸ ਆ ਰਹੇ ਹੈ।
We can say this, the government is a pro-Khalistan government in state.
ਦੇਖੋ, ਤੁਸੀਂ ਕਹਿ ਸਕਦੇ ਹੋ, I'm not saying it. Don't try to put words in my mouth. What I'm saying is ਵੀ ਅੱਜ ਸ਼ੱਕ ਦੀ ਸੂਈ ਇਹਨਾਂ ਦੇ ਕੰਨੀ ਘੁੰਮਦੀ ਹੈ ਵੀ ਆ ਇਹਨਾਂ ਦਾ ਇੱਥੇ ਇਸ ਸਮੇਂ ਮੁੜ ਕੇ ਆਣਾ, ਪਹਿਲਾਂ ਨਹੀਂ ਆਏ, ਪਹਿਲਾਂ ਨਹੀਂ ਆਏ। ਇੱਧਰ ਸਰਕਾਰ ਬਣਦੀ ਗਈ ਕਿ ਪਤਾ ਲੱਗਿਆ ਵੀ ਪੰਜ ਛੇ ਮਹੀਨਿਆਂ ਦੀ ਆ ਕਾਰਵਾਈ ਚੱਲ ਰਹੀ ਹੈ, ਪੰਜ ਛੇ ਮਹੀਨਿਆਂ 'ਚ ਜੋ ਕੁਝ ਹੋਇਆ, ਪੰਜ ਛੇ ਮਹੀਨੇ ਸਰਕਾਰ ਬਣੀ ਹੈ।
But we can say they are promoting these types of elements.
They they have proclivity, they have tendency, they have proven in the past. ਜਿਹੜੇ ਉੱਥੇ ਜਾ ਕੇ ਖੁਦ ਕੇਜਰੀਵਾਲ ਸਾਹਿਬ ਉਹਨਾਂ ਦੇ ਘਰੇ ਰੁਕੇ ਹੈ, ਤੇ ਕੋਈ ਨਾ ਕੋਈ ਤਾਂ ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਸਰ।
ਸਰ, ਰਾਘਵ ਚੱਢਾ ਦੀ ਗ੍ਰਿਫਤਾਰੀ ਵਾਲੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਿ ਸਹਿ ਪ੍ਰਭਾਰੀ ਬਣਾਇਆ ਗੁਜਰਾਤ ਦਾ, ਉਸ ਤੋਂ ਬਾਅਦ ਇਦਾਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ।
ਦੇਖੋ, ਪਹਿਲਾਂ ਸਿਸੋਦੀਆ ਸਾਹਿਬ ਦੀ ਗ੍ਰਿਫਤਾਰੀ ਪਵਾਤੀ ਕੇਜਰੀਵਾਲ ਸਾਹਿਬ ਨੇ, ਫਿਰ ਹੁਣ ਇਹਨਾਂ ਦੀ ਪਵਾ ਰਹੇ ਹੈ। ਉਹਨਾਂ ਨੇ ਕੋਈ ਬੰਦਾ ਛੱਡਣਾ ਨਹੀਂ, ਚਾਹੇ ਪਹਿਲੇ ਪ੍ਰਸ਼ਾਂਤ ਭੂਸ਼ਣ ਸੀ ਜਾਂ ਯੋਗੇਂਦਰ ਯਾਦਵ ਸੀ, ਸਾਰੇ ਤੌਰ ਤੇ ਜਿਹੜਾ ਬੰਦਾ ਮਾੜਾ ਮੋਟਾ ਸਿਰ ਕੱਢਦਾ, ਉਹਨਾਂ ਨੇ ਵੈਸੇ ਨਿਬੇੜ ਦੇਣਾ। ਵਿਜੇ ਸਿੰਗਲਾ ਜੀ ਦਾ ਕਰਤਾ ਕੰਮ ਕੀ ਮਾੜਾ, ਜਾਂ ਤਾਂ ਉਹ ਕਹਿਣ ਵੀ ਉਹ ਕਲੀਨ ਚਿੱਟ ਦੇਣ ਉਹਨੂੰ, ਜਾਂ ਉਹ ਆਡੀਓ ਜਿਹੜੀ ਹੈ ਉਹ ਵਾਇਰਲ, ਉਹਦਾ ਅਥੈਂਟਿਸਿਟੀ ਪ੍ਰੂਵ ਕਰਨ। ਇਹ ਜਿਹੜੇ ਆਪਣੇ ਆਪ ਹੀ ਜਿਹੜੀ ਹੈ ਇੰਟਰਨਲ Politics ਹੈ, there is no substance. ਪਰ ਮੈਂ ਜਿਹੜਾ ਗੱਲ ਕਿਹਾ, ਜੇ ਕਿਸੇ ਨੇ ਚੋਰੀ ਕੀਤੀ ਹੈ, ਵੈਦਰ it is Raghav Chadha ji ਔਰ ਵੈਦਰ ਐਕਸ ਵਾਈ ਜ਼ੈਡ, ਕਿਸੇ ਨੂੰ ਸਰਕਾਰ ਨੇ ਛੱਡਣਾ ਨਹੀਂ। ਤੇ ਜੇ ਨਹੀਂ ਕੀਤਾ ਤਾਂ ਕੇਜਰੀਵਾਲ ਸਾਹਿਬ ਨੂੰ ਮੈਂ ਭਰੋਸਾ ਦਵਾ ਸਕਦਾ ਵੀ ਡਰਨ ਦੀ ਲੋੜ ਨਹੀਂ, ਆਰਾਮ ਨਾਲ ਸੋ। Thank you.
Sir, ਜਿਹੜਾ ਅੰਮ੍ਰਿਤਪਾਲ ਜਿਹੜੇ ਖਾਲਿਸਤਾਨੀ ਜਿਹੜਾ ਪੀਐਮ ਸਾਹਿਬ ਨੂੰ ਤੁਸੀਂ ਕਿਹਾ ਚਿੱਠੀ।
ਜਿਹੜਾ ਜਿਹੜੀ ਪਿਉਂਦ ਹੈ, ਆ ਅਕਾਲੀਆਂ ਦੀ ਲਾਈ ਹੋਈ ਹੈ, ਇਹਨੂੰ ਖਤਮ ਕਰਨ ਦੀ ਲੋੜ ਹੈ। So whatever step is required, ਉਹਨਾਂ ਨਾਲ ਲੀਨੀਅੰਸੀ ਨਹੀਂ। ਗੈਂਗਸਟਰ ਹੈ, ਰੋਜ਼ ਲੋਕਾਂ ਕੋਲ ਫਿਰੌਤੀ ਦੀ ਫੋਨ ਆ ਰਹੇ ਹੈ ਵੀ ਸਾਨੂੰ ਪੰਜ ਲੱਖ ਰੁਪਏ ਦਿਓ, ਵੀਹ ਲੱਖ ਰੁਪਏ ਦਿਓ, ਚੱਕ ਕੇ ਲੈ ਜਾਵਾਂਗੇ। ਉਹਨਾਂ ਲੋਕਾਂ ਦੇ ਐਸੇ ਐਕਸਟੋਰਸ਼ਨ ਮਨੀ ਨਾਲ ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈ, ਉਹ ਸੀਲ ਹੋਣੀ ਚਾਹੀਦੀ।
ਸਰ, ਸੁਪਰੀਮ ਕੋਰਟ ਦੇ ਫੈਸਲੇ ਤੇ ਸਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਉਹਨਾਂ ਵੱਲੋਂ ਜਿਹੜੀ ਕੀ ਹੈ ਇੱਕ ਮਾਰਚ ਜਿਹੜਾ ਕਿ ਕੱਢਿਆ ਜਾਊਗਾ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਆ ਜਿਹੜੇ ਉੱਥੇ ਦੇ ਲੋਕ ਕੱਢ ਰਹੇ, ਉਹ ਸਰਕਾਰ ਨੇ ਨਹੀਂ ਕਿਹਾ ਤਾਂ ਉੱਥੇ ਦੀ ਜਿਹੜੀ ਹੈ ਸੰਗਤ ਉਹ ਕੱਢ ਰਹੇ ਹੋਣਾ।
ਚੇਤਨਾ ਮਾਰਚ।
So it is their issue, sir.
Sharma ji, ਸਭ ਤੋਂ ਪਹਿਲੇ ਤੇ ਜਿਹੜੇ ਇਹ ਲਗਾਣੇ ਪੈ ਰਹੇ ਆ ਵਿਧਾਨ ਸਭਾ, ਚੰਡੀਗੜ੍ਹ ਵੀ ਲੱਗਾ, ਇੱਥੇ ਵੀ ਲੱਗਾ, ਕੀ ਇਹੋ ਜਿਹੀ ਜ਼ਰੂਰਤ ਪੈ ਰਹੀ ਹੈ ਕਿ ਇਸ ਵਿਧਾਨ ਸਭਾ ਨੂੰ ਲਗਾਉਣ ਲਈ, ਮਤਲਬ ਸਪੈਸ਼ਲੀ ਅਲੱਗ ਤੋਂ?
ਇੱਦਾਂ ਹੈ ਕਿ ਜਦੋਂ ਜਿਨ੍ਹਾਂ ਨੂੰ ਸੱਤਾ ਦਿੱਤੀ ਜਾਂਦੀ ਹੈ ਲੋਕਾਂ ਦੁਆਰਾ, ਉਹ ਉਸ ਪਵਿੱਤਰ ਸਦਨ ਦਾ ਅਪਮਾਨ ਕਰਨਗੇ, ਜਨਤਕ ਮੁੱਦਿਆਂ ਤੋਂ ਦੌੜਨਗੇ, ਰਾਜਪਾਲ ਨਾਲ ਝੂਠ ਬੋਲਣਗੇ, ਭਰਮ ਫੈਲਾਉਣਗੇ ਔਰ ਆਪਣੇ ਆਕਾ ਕੇਜਰੀਵਾਲ ਔਰ ਰਾਘਵ ਚੱਢਾ ਜੀ ਨੂੰ ਖੁਸ਼ ਕਰਨ ਦੇ ਲਈ ਉਸ ਪਵਿੱਤਰ ਸਦਨ ਦਾ ਪ੍ਰਯੋਗ ਕਰਨਗੇ, ਉਸ ਵੇਲੇ ਜਿਹੜੀ ਲੋਕਾਂ ਦੀ ਵਿਧਾਨ ਸਭਾ ਉਹ ਮਹੱਤਵਪੂਰਨ ਹੈ, ਕਿਉਂਕਿ ਉਹ ਪਵਿੱਤਰ ਸਦਨ ਬਣਿਆ ਜਨਤਕ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਔਰ ਉਹਦਾ ਉਹਦਾ ਸਮਾਧਾਨ ਲੱਭਣ ਲਈ, ਉਹਦਾ ਹੱਲ ਲੱਭਣ ਲਈ। ਇਹ ਸਰਕਾਰ ਜਿਹਦੇ ਕੋਲ ਕੀ ਪ੍ਰਚੰਡ ਬਹੁਮਤ ਹੈ ਬਾਨਵਿਆਂ ਦਾ, ਇਹਨਾਂ ਨੇ ਇੱਕ ਪ੍ਰਪੰਚ ਰਚਿਆ, ਇੱਕ ਨੌਟੰਕੀ ਰਚੀ ਔਰ ਮੈਂ ਦਾਅਵੇ ਨਾਲ ਕਹਿੰਦਾ ਕਿ ਇਸ ਨੌਟੰਕੀ ਦੇ ਡਾਇਰੈਕਟਰ ਕੇਜਰੀਵਾਲ ਨੇ, ਐਕਟਰ ਜਿਹੜੇ ਨੇ Aam Aadmi Party ਦੇ ਵਿਧਾਇਕਾਂ ਨੂੰ ਬਣਾਇਆ ਔਰ ਸਕ੍ਰਿਪਟ ਜਿਹੜੀ ਹੈ ਰਾਘਵ ਚੱਢੇ ਦੁਆਰਾ ਲਿਖੀ ਗਈ ਹੈ। ਇਹਨਾਂ ਨੂੰ ਰਾਤ ਨੂੰ ਸੁਪਨਾ ਆਉਂਦਾ, ਨਜੂਮੀ ਲੋਕ ਨੇ, ਜਿੱਦਾਂ ਅੱਜ ਕੇਜਰੀਵਾਲ ਕਹਿ ਰਿਹਾ ਕਿ ਰਾਘਵ ਚੱਢੇ ਨੂੰ ਫੜਿਆ ਜਾ ਸਕਦਾ, ਨਜੂਮੀ ਹੈ ਨਾ। ਇੱਕ ਇਹੀ ਬੰਦਾ ਜਦੋਂ ਸਤਿੰਦਰ ਜੈਨ ਦੇ ਨੂੰ ਨਹੀਂ ਫੜਿਆ ਗਿਆ ਸੀ, ਉਹਦੇ ਤੇ ਈਡੀ ਇਨਕੁਆਇਰੀ ਕਰ ਰਹੀ ਸੀ, ਉਹਲੇ ਕੀ ਕਹਿੰਦਾ ਸੀ? ਕੱਟੜ ਇਮਾਨਦਾਰ। ਅੱਜ ਉਹ ਕੱਟੜ ਇਮਾਨਦਾਰ ਸਾਢੇ ਤਿੰਨ ਮਹੀਨੇ ਦਾ ਬਾਹਰ ਕਿਉਂ ਨਹੀਂ ਨਿਕਲਿਆ? ਆਪਰੇਸ਼ਨ ਲੋਟਸ ਵੀ ਇਹਨਾਂ ਦਾ ਬੋਕਸ ਹੈ। ਬੇਸਿਕਲੀ ਇਹ ਇਹਨਾਂ ਦੀ ਪੁਰਾਣੀ ਆਦਤ ਹੈ। ਇਹਦੀ ਨਿਸ਼ਪਕਸ਼ ਜਾਂਚ ਕਰਵਾ ਲਓ ਅਗਰ ਹਿੰਮਤ ਹੈਗੀ ਤੇ। ਜਿਹੜੀ ਗੱਲ ਮੈਂ ਕਹੀ ਹੈ ਨਾ ਕਿ ਇਹ ਨੌਟੰਕੀ ਦਿੱਲੀ ਤੋਂ ਰਚੋਈ ਹੈ, ਇਹਨਾਂ ਦੇ ਹੀ ਆਪਣੇ ਬੰਦੇ ਨਿਕਲਣਗੇ, ਫਰਜ਼ੀ ਸਿੰਮਾਂ ਨਿਕਲਣਗੀਆਂ ਔਰ ਇਹਨਾਂ ਨੂੰ ਜਵਾਬ ਦੇਣਾ ਮੁਸ਼ਕਿਲ ਹੋ ਜਾਏਗਾ।
ਕਰਾਉਣ ਨਾ ਇਨਕੁਆਇਰੀ ਸਿਟਿੰਗ ਜੱਜ ਕੋਲੋਂ। ਅੱਜ ਪੰਦਰਾਂ ਦਿਨ ਹੋ ਗਏ ਭਾਜੀ, ਪੰਦਰਾਂ ਦਿਨ ਹੋ ਗਏ ਪੱਤਰਕਾਰ ਮਿੱਤਰੋ, ਐਫ ਆਈ ਆਰ ਦਰਜ ਕਰਾਏ ਦੇ।
ਹੂੰ ਹੂੰ
ਤੁਸੀਂ ਐਫ ਆਈ ਆਰ ਦੇਖੋਗੇ ਨਾ, ਤਰਸ ਆ ਜਾਏਗਾ ਕਿ ਉਹ ਐਫ I R we B J P the pressure ਪਿਆ ਨਾ ਕਿ ਤੁਸੀਂ ਕਾਰਵਾਈ ਕਰੋ, ਕਾਰਵਾਈ ਕਰੋ, ਇਸ ਕਰਕੇ ਉਹ ਐਫ ਆਈ ਆਰ ਹੋਈ ਹੈ। ਨੰਬਰ ਕਿੱਥੇ ਨੇ? ਇੱਕ ਤਾਂ ਤੁਹਾਡੇ ਜਲੰਧਰ ਵਾਲੇ ਐਮ ਐਲ ਏ ਸਾਹਿਬ ਕਹਿੰਦੇ ਕਿ ਮੈਂ ਤਾਂ ਚੰਡੀਗੜ੍ਹ ਮਿਲਣ ਵੀ ਚੱਲ ਗਿਆ ਆਪਣੀ ਪਾਰਟੀ ਨੂੰ ਦੱਸ ਕੇ। ਬੰਦਾ ਜਿਹਨੂੰ ਮਿਲਿਆ ਹੋਏ, ਅੱਜ ਕੱਲ੍ਹ ਤਾਂ ਸਕੈਚ ਹੀ ਬੜੇ ਵਧੀਆ ਬਣ ਜਾਂਦੇ ਨੇ, ਉਹਦਾ ਮੋਹਰਾ ਚਿਹਰਾ ਦਿਖਾ ਦੇ ਨਾ। ਇਹ ਕੇਵਲ ਭਾਜੀ ਪੂਰੇ Punjab ਨੂੰ ਭ੍ਰਮਿਤ ਕਰਨ ਦਾ ਇੱਕ ਸ਼ੜਯੰਤਰ ਹੈ। ਇਸ ਕਰਕੇ ਜ਼ਰੂਰਤ ਪਈ ਹੈ ਇਹ ਜਨਤਾ ਵਿਧਾਨ ਸਭਾ ਲਗਾਉਣ ਦੀ।
ਸਰ, ਤੁਸੀਂ ਰਾਘਵ ਚੱਢਾ ਦੀ ਗੱਲ ਕਰ ਰਹੇ ਹੋ ਤੇ ਅੱਜ ਕੇਜਰੀਵਾਲ ਸਾਹਿਬ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ।
ਨਜੂਮੀ ਹੈ ਨਾ ਕੇਜਰੀਵਾਲ, ਜੋਤਸ਼ੀ ਹੁੰਦੇ ਨੇ ਜਿਹੜੇ, ਜਿਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹ ਜੋਤਸ਼ੀ ਹੈ। ਉਹਨਾਂ ਨੂੰ ਕਹੋ ਕਿ ਮੁੱਖ ਮੰਤਰੀ ਸ਼ਿਪ ਛੱਡ ਕੇ ਨਾ ਨਜੂਮੀਆਂ ਦਾ ਕੰਮ ਸ਼ੁਰੂ ਕਰ। ਔਰ ਨਾਲੇ ਜਿਹੜੇ ਜਿੰਨ ਪਾਪ ਕੀਤਾ ਹੁੰਦਾ ਨਾ, ਡਰ ਉਹਨੂੰ ਹੁੰਦਾ। ਜਿਨ ਜਿਨ ਕੋਈ ਭ੍ਰਸ਼ਟਾਚਾਰ ਕੀਤਾ ਤੇ ਤਾਂ ਡਰ ਹੈ ਨਾ। ਸਿਸੋਦੀਆ ਨੂੰ ਵੀ ਬੜਾ ਕੱਟੜ ਇਮਾਨਦਾਰ ਕਹਿੰਦਾ ਹੈ। ਔਰ ਸਿਸੋਦੀਆ ਦੇ ਘਰ ਰੇਡ ਹੋਈ, ਸੀਬੀਆਈ ਵੀ ਗਈ, ਈਡੀ ਵੀ ਗਈ, ਏਜੰਸੀਆਂ ਨੇ ਬਾਹਰ ਆ ਕੇ ਕਿਹਾ ਕਿ ਉਹਦੇ ਘਰੋਂ ਕੁਝ ਨਹੀਂ ਮਿਲਿਆ। ਸਰਟੀਫਿਕੇਟ ਕੌਣ ਵੰਡ ਰਿਹਾ? ਆਪਣੇ ਆਪ ਨੂੰ ਆਪੇ ਸਿਸੋਦੀਆ ਕਹਿ ਰਿਹਾ ਔਰ ਕੇਜਰੀਵਾਲ ਉਹਨੂੰ ਸਰਟੀਫਿਕੇਟ ਦੇ ਰਿਹਾ, ਇਹਦੇ ਘਰੋਂ ਕੋਈ ਨਹੀਂ ਮਿਲਿਆ, ਇਮਾਨਦਾਰ ਇਮਾਨਦਾਰ। ਦੋਹਰੇ ਚਰਿੱਤਰ ਵਾਲੇ ਲੋਕ ਨੇ ਔਰ ਉਹਦੇ 'ਚ ਇਹਨਾਂ ਦਾ ਕੋਈ ਦੋਸ਼ ਨਹੀਂ ਹੈ ਭਾਜੀ। ਇਹ ਝੂਠ ਦੇ ਆਧਾਰ ਤੇ ਪੈਦਾ ਹੋਈ ਹੋਈ ਪਾਰਟੀ ਹੈ।
ਇੱਕ ਅੱਜ ਜਿਹੜੀ ਵਿਧਾਨ ਸਭਾ ਇੱਥੇ ਲਗਾਈ ਗਈ, ਉਹ 'ਚ ਇਹ ਗੱਲ ਕਹੀ ਗਈ ਕਿ ਬਾਨਵੇਂ ਵਿਧਾਇਕ ਜਿਹੜੇ ਨੇ, ਬਾਨਵੇਂ ਵਿਧਾਇਕਾਂ ਦੇ ਖਿਲਾਫ ਦੇ ਜਾਂਚ ਕਰਾਈ ਜਾਏ ਤੇ ਮੈਕਸਿਮਮ ਜੇ ਕੋਈ ਸਹੀ ਹੋਏਗਾ ਉਹਨੂੰ ਕੁਝ ਨਹੀਂ ਕਵਾਂਗੇ, ਜਿਹੜੇ ਬਾਕੀ ਹੋਣਗੇ ਉਹ ਛੱਡੇ ਨਹੀਂ ਜਾਣਗੇ। ਮਤਲਬ ਕਿੰਨੇ ਕੁ ਕੌਨਫੀਡੈਂਟ ਤੁਸੀਂ ਇਸ ਚੀਜ਼ 'ਚ ਹੈਗੇ ਹੋ ਕਿ ਮਤਲਬ ਇਹਨਾਂ ਦੇ ਵਿੱਚੋਂ ਵੀ ਇਹ ਕੰਮ ਹੋ ਰਿਹਾ ਹੋਏਗਾ ਕਿਤੇ ਨਾ ਕਿਤੇ?
ਨਹੀਂ, ਮੈਂ ਨਿਸ਼ਪਕਸ਼ ਜਾਂਚ ਦੀ ਗੱਲ ਕਰ ਰਿਹਾ, ਅੱਜ ਵੀ ਕਰ ਰਿਹਾ, ਕੱਲ੍ਹ ਵੀ ਕਰਦਾ ਰਹਾਂਗਾ। ਔਰ ਇਹ ਨਿਸ਼ਪਕਸ਼ ਜਾਂਚ ਜਦੋਂ ਹੋਏਗੀ, Aam Aadmi Party ਦਾ ਚਿਹਰਾ ਨੰਗਾ ਹੋਏਗਾ। ਔਰ ਜੇਕਰ ਅਸੀਂ ਕੇਂਦਰ ਵਾਲਿਆਂ ਨੂੰ ਕਵਾਂਗੇ ਕਿ ਤੁਸੀਂ ਇੰਟਰਫੇਅਰ ਕਰੋ, ਫਿਰ ਇਹ ਕਹਿਣਗੇ ਫੈਡਰਲ ਸਟਰਕਚਰ ਨੂੰ ਖਤਰਾ ਜੀ, ਦੁਰਉਪਯੋਗ ਹੋ ਰਿਹਾ। ਤੁਸੀਂ ਸਦਉਪਯੋਗ ਕਰ ਲਓ ਨਾ, ਕਰਾਓ ਨਾ ਹਾਈ ਕੋਰਟ ਦੇ ਸਿਟਿੰਗ ਜੱਜ ਕੋਲੋਂ ਇਨਕੁਆਰੀ। ਚੀਮਾ ਸਾਹਿਬ ਆਏ, ਹਾਈ ਕੋਰਟ ਨਹੀਂ ਸੁਪਰੀਮ ਕੋਰਟ, ਲਿਖੋ ਨਾ ਚਿੱਠੀ, ਫਿਰ ਸੁਪਰੀਮ ਕੋਰਟ ਨੂੰ ਲਿਖ ਦਿਓ। ਕਿਉਂ ਨਹੀਂ ਲਿਖ ਰਹੇ?
ਇੱਕ ਭਾਈ ਅਹ, ਜਿਹੜੇ ਅੰਮ੍ਰਿਤਪਾਲ ਸਿੰਘ ਹੈਗੇ, ਇਹਨਾਂ ਨੇ ਮੰਗ ਰੱਖੀ ਹੈ ਖਾਲਿਸਤਾਨ ਦੀ।
ਐਸਾ ਕਿ Punjab ਨੇ ਬਹੁਤ ਸੰਤਾਪ ਸਹਿਆ ਹੋਇਆ। ਅੱਜ ਕੋਈ ਵੀ ਪੰਜਾਬੀ ਇਹ ਨਹੀਂ ਚਾਹੁੰਦਾ ਕਿ Punjab ਨੂੰ ਤੋੜਨ ਦੀਆਂ ਗੱਲਾਂ ਕਰਨ ਵਾਲੀਆਂ ਤਾਕਤਾਂ ਜਿਹੜੀਆਂ ਉਹ ਤਾਕਤਵਰ ਹੋਣ। ਔਰ ਇਹ ਵਰਤਮਾਨ ਸਰਕਾਰ ਦਾ ਦਾਇਤਵ ਹੈ ਕਿ Punjab ਨੂੰ ਤੋੜਨ ਵਾਲੇ, ਇਹਨਾਂ ਤਾਕਤਾਂ ਦੇ ਉੱਤੇ ਅੰਕੁਸ਼ ਲਗਾਏ। ਅੱਜ Punjab ਨੂੰ ਜ਼ਰੂਰਤ ਹੈ ਵਿਕਾਸ ਦੀ, ਅੱਜ Punjab ਨੂੰ ਜ਼ਰੂਰਤ ਹੈ ਭਾਈਚਾਰੇ ਦੀ, Punjab ਨੂੰ ਜੋੜਨ ਵਾਲੇ ਲੋਕਾਂ ਦੀ ਜ਼ਰੂਰਤ ਹੈ, ਤੋੜਨ ਵਾਲਿਆਂ ਦੀ ਨਹੀਂ।
ਅੱਜ ਤੋਂ ਜਨਵਰੀ ਦੇ ਵਿੱਚ ਇਹ ਪਲਾਨ ਕਰ ਰਹੇ ਆ ਨਗਰ ਨਿਗਮ ਦੀਆਂ ਚੋਣਾਂ, BJP ਕਿੰਨੀ ਕੁ ਤਿਆਰ ਹੈ ਉਹਦੇ ਲਈ ਪੂਰੇ ਦੇ ਪੂਰੇ ਜੇ ਹੋਮਵਰਕ ਕੀ ਕਰਦੀ Punjab?
BJP ਪੂਰੀ ਤਰ੍ਹਾਂ ਪੂਰੀ ਤਰ੍ਹਾਂ ਤਿਆਰ ਹੈ ਔਰ ਪਾਰਟੀ ਨੇ ਆਪਣੇ ਜਿਹੜੇ ਇੰਚਾਰਜ ਹੈ ਉਹ ਸਭ ਲਗਾਏ ਨੇ ਔਰ ਬੈਠਕਾਂ ਕਰ ਰਹੇ ਨੇ ਉਹ ਸਭ।
ਕੀ ਰਿਜ਼ਲਟ ਤੁਹਾਨੂੰ ਲੱਗਦਾ ਯਾਰ ਕਿ ਜੋ ਹਾਲਾਤ ਦੇਖਣ ਨੂੰ ਮਿਲ ਰਹੇ ਆ?
ਸੰਗਰੂਰ ਵਾਲੇ ਰਿਜ਼ਲਟ ਆਣਗੇ ਸਰਕਾਰ ਦੇ ਖਿਲਾਫ।
ਠੀਕ ਹੋ ਗਿਆ।
ਸਾਡੀ ਪੱਤਰਕਾਰਾਂ ਦੀ ਜਾਣਕਾਰੀ ਦੇ ਅਨੁਸਾਰ, ਜਿੰਨਾ ਕੁ ਮੈਂ ਸਮਝ ਪਾਇਆ, ਮੈਨੂੰ ਲੱਗਦਾ ਕਿ ਇਹ ਵਿਜੀਲੈਂਸ ਨੂੰ ਆਪਣੇ ਹੱਥ ਦੀ ਕਠਪੁਤਲੀ ਬਣਾਉਣਾ ਚਾਹੁੰਦੇ ਨੇ, ਇਸ ਕਰਕੇ ਇਸ ਪ੍ਰਕਾਰ ਦਾ ਬਿੱਲ ਲੈ ਕੇ ਆਏ ਨੇ। ਬਾਕੀ ਫੁੱਲ ਬਿਆਨ ਜਿਹੜਾ ਪਾਰਟੀ ਦਾ ਅਸੀਂ ਬਾਅਦ ਚ ਦਿਆਂਗੇ, ਪਰ ਮੋਟਾ-ਮੋਟਾ ਇਹੀ ਲੱਗਦਾ ਕਿ ਇਹ ਕਮਜ਼ੋਰ ਕਰਨਾ ਚਾਹੁੰਦੇ ਨੇ, ਡਰਦੇ ਨੇ ਔਰ ਉਹਨੂੰ ਵਿਜੀਲੈਂਸ ਨੂੰ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਨੇ ਔਰ ਉਹਦਾ ਦੁਰਉਪਯੋਗ ਕਰਨਾ ਚਾਹੁੰਦੇ ਨੇ। ਜਿੰਨੀ ਕੁ ਗੱਲ ਮੈਨੂੰ ਸਮਝ ਆਈ ਹੈ, ਬਾਕੀ ਪੂਰੀ ਜਾਣਕਾਰੀ ਤੋਂ ਬਾਅਦ ਇਹਦੇ ਤੇ ਪਾਰਟੀ ਰਿਐਕਟ ਕਰੇਗੀ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, S M Z News.